ਚੇਤਨਾ ਸਮਾਗਮ ਹੋ ਰਿਹਾ ਜੀ, ਆੜ੍ਹਤੀ ਭਾਈਚਾਰੇ ਦੀਆਂ ਕੀ ਮੰਗਾਂ ਜਿਹੜੀਆਂ ਕਿ ਪੂਰੀਆਂ ਹੋਣੀਆਂ ਜ਼ਰੂਰੀ ਆ?
ਸਾਡਾ ਇਹ ਸਾਲਾਨਾ ਇਜਲਾਸ ਅਸੀਂ ਹਰ ਸਾਲ ਦੀ ਤਰ੍ਹਾਂ ਕਰਦੇ ਹਾਂ, ਕਿਉਂਕਿ ਪੰਜਾਬ ਦੀਆਂ ਮੰਡੀਆਂ ਦੇ ਜਿਹੜੇ ਦੁੱਖ ਤਕਲੀਫਾਂ ਨੇ, ਉਹ ਜਿਹੜੀਆਂ ਪੂਰੇ ਸਾਲ ਦੇ ਵਿੱਚ ਦੋ ਸੀਜ਼ਨਾਂ 'ਚ ਆਉਂਦੀਆਂ, ਉਹਨਾਂ ਦੇ ਸਰਕਾਰ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਇਹ ਹਰ ਸਾਲ ਕਰਦੇ ਹਾਂ। ਪਿਛਲੇ ਸਾਲ ਤਲਵੰਡੀ ਭਾਈ ਕੀਤੀ ਸੀ, ਉਹਦੀ ਲੜੀ ਦੇ ਵਿੱਚ ਹੀ ਅੱਜ ਕਰ ਰਹੇ ਹਾਂ। ਸਾਡੀਆਂ ਮੇਨ ਜਿਹੜੀ ਮੰਗ ਹੈ, ਉਹ ਜਿਹੜੀ ਸਾਡੀ ਆੜ੍ਹਤ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸਾਡੀ ਸਾਡੀ ਢਾਈ ਪਰਸੈਂਟ ਆੜ੍ਹਤ ਬਣਦੀ ਹੈ, ਪਰ ਸ- ਕੇਂਦਰ ਸਰਕਾਰ ਛਿਆਲੀ ਰੁਪਏ ਕੁਇੰਟਲ ਦੇ ਰਹੀ ਹੈ, ਉਹਦਾ ਡਿਫਰੈਂਸ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੇਣਾ ਮੰਨਿਆ ਸੀ, ਜਿਹੜਾ ਅਜੇ ਤੱਕ ਨਾ ਪਿਛਲੇ ਝੋਨੇ ਦੇ ਨਾ ਪਿਛਲੇ ਕਣਕ ਦੇ ਅਜੇ ਤੱਕ ਨਹੀਂ ਦਿੱਤਾ ਗਿਆ। ਜਿਸ ਦੇ ਸਬੰਧ ਵਿੱਚ ਅਸੀਂ ਉੱਨੀ ਤਰੀਕ ਨੂੰ, ਉੱਨੀ ਸਤੰਬਰ ਨੂੰ ਮੀਟਿੰਗ ਕੀਤੀ ਸੀ ਮਾਨਯੋਗ ਮੁੱਖ ਮੰਤਰੀ ਜੀ ਨਾਲ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਬਹੁਤ ਜ਼ਿਆਦਾ ਡਿਸਟਰਬ ਹੋ ਚੁੱਕਾ ਹੈ, ਸਾਨੂੰ ਕੁਝ ਦਿਨ ਸਮਾਂ ਦਿਓ, ਹੜਤਾਲ ਨਾ ਕਰੋ। ਅਸੀਂ ਉਹਨਾਂ ਦੀ ਗੱਲ ਮੰਨ ਕੇ ਹੜਤਾਲ ਦਾ ਕੋਈ ਐਲਾਨ ਨਹੀਂ ਕਰਾਂਗੇ, ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ ਪੈਸੇ ਜਾਂ ਕੇਂਦਰ ਦੇਵੇ ਜਾਂ ਤੁਸੀਂ ਦੇਵੋ। ਉਹਨਾਂ ਸਾਨੂੰ ਯਕੀਨ ਦਵਾਇਆ ਕਿ ਮਾਨਯੋਗ ਹੋਮ ਮਿਨਿਸਟਰ ਆਫ ਇੰਡੀਆ ਤੋਂ ਜਦੋਂ ਮਿਲਣ ਜਾਵਾਂਗੇ ਦੋ ਚਾਰ ਦਸ ਦਿਨ ਦੇ ਵਿੱਚ, ਜਿੱਦਣ ਸਮਾਂ ਮਿਲਦਾ ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਦੂਜਾ ਮੁੱਦਾ ਹੈ ਕਿ ਮੰਡੀਆਂ ਦੇ ਵਿੱਚ ਜਿਹੜੇ ਠੇਕੇਦਾਰ ਹੈ, ਟਰਾਂਸਪੋਰਟ ਦਾ, ਲੇਬਰ ਦਾ ਠੇਕਾ ਲੈ ਲੈਂਦੇ ਆ, ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੋਕਲ ਜਿਹੜੀ ਸੱਤਾਧਾਰੀ ਲੋਕਾਂ ਦੀ ਸ਼ਹਿ ਹੁੰਦੀ ਆ, ਉਹਦੇ ਆੜ੍ਹਤੀਏ ਦਾ ਬੜਾ ਵੱਡਾ ਨੁਕਸਾਨ ਹੁੰਦਾ ਹੈ। ਅਸੀਂ ਉਹਨਾਂ ਨੂੰ ਗੱਲ ਕਹੀ ਵੀ ਜਿਹੜਾ ਠੇਕੇਦਾਰ ਘੱਟ ਰੇਟ ਤੇ ਠੇਕਾ ਲੈਂਦਾ ਜਾਂ ਗੱਡੀਆਂ ਪ੍ਰੋਵਾਈਡ ਨਹੀਂ ਕਰਦਾ, ਉਹਨਾਂ ਨੂੰ ਬਲੈਕ ਲਿਸਟ ਕਰੋ, ਉਹਨਾਂ ਦੇ ਐਫ ਆਈ ਆਰ ਲੌਜ ਕਰੋ, ਉਹਨਾਂ ਤੋਂ ਰਿਕਵਰੀ ਕਰੋ। ਜਿੰਨਾ ਘੱਟ ਰੇਟ ਤੇ ਠੇਕਾ ਲਿਆ, ਉਹਦੇ ਤੋਂ ਰਿਸਕ ਐਂਡ ਕਾਸਟ ਦੇ ਕਰਕੇ ਸਾਡੇ ਆੜ੍ਹਤੀਆਂ ਨੂੰ ਪੂਰੇ ਰੇਟ ਤੇ ਕੰਮ ਦਿਓ। ਤੀਜਾ ਸਾਡਾ ਮਸਲਾ ਹੈ ਕਿ ਪੰਜਾਬ ਦੀਆਂ ਮੰਡੀਆਂ 'ਚ ਜਦੋਂ ਕਣਕ ਖਰੀਦੀ ਜਾਂਦੀ ਹੈ, ਬਾਰਾਂ ਬਾਰਾਂ ਪਰਸੈਂਟ ਨਮੀ ਤੇ ਖਰੀਦੀ ਜਾਂਦੀ ਹੈ, ਜਦੋਂ ਕਣਕ ਚੱਕੀ ਜਾਂਦੀ ਨੌ ਦਸ ਪਰਸੈਂਟ ਦੇ, ਉਹਦੀ ਸ਼ਾਰਟੇਜ ਇੰਸਪੈਕਟਰ ਧੱਕੇ ਨਾਲ ਠੇਕੇਦਾਰ ਤੋਂ ਲੈਣ ਦੀ ਬਜਾਏ ਆੜ੍ਹਤੀਆਂ ਤੋਂ ਲੈਂਦਾ। ਅੱਜ ਅਸੀਂ ਫੈਸਲਾ ਕਰਕੇ ਚੱਲੇ ਹਾਂ, ਅਸੀਂ ਸ਼ਾਰਟੇਜ ਬਿਲਕੁਲ ਨਹੀਂ ਦੇਵਾਂਗੇ। ਇੱਕ ਮੁੱਦਾ ਸਾਡਾ ਇਹ ਹੈ, ਪਿਛਲੇ ਸਾਲ ਝੋਨੇ ਦੀ ਬਹੁਤ ਲੁੱਟ ਖਸੁੱਟ ਹੋਈ ਹੈ, ਸਰਕਾਰ ਨੂੰ ਵੀ ਇਹ ਜਾਣੂ ਕਰਾਇਆ। ਅਸੀਂ ਐਤਕੀ ਫੈਸਲਾ ਅੱਜ ਕਰਕੇ ਜਾਣਾ ਕਿ ਪੰਜਾਬ ਦੀ ਕਿਸੇ ਮੰਡੀ 'ਚ ਕਿਸੇ ਵੀ ਕਿਸਾਨ ਤੋਂ ਆੜ੍ਹਤੀਆ ਸੌਦੇਬਾਜ਼ੀ ਨਹੀਂ ਕਰੂਗਾ ਸ਼ੈਲਰਾਂ ਨਾਲ। ਜੇ ਤਾਂ ਝੋਨਾ ਅੰਡਰ ਸਪੈਸੀਫਿਕੇਸ਼ਨ ਨਹੀਂ ਆਉਂਦਾ, ਸਰਕਾਰ ਉਹਨੂੰ ਰਿਜੈਕਟ ਕਰੇ। ਸਰਕਾਰ ਕਿਸਾਨ ਨੂੰ ਕਹੇ ਤੇਰਾ ਖਰੀਦਣ ਦੇ ਕਾਬਲ ਨਹੀਂ। ਸਰਕਾਰ ਬਿਆਨ ਦਿੰਦੀ ਦਾਣਾ ਦਾਣਾ ਖਰੀਦਿਆ ਜਾਊਗਾ, ਤੇ ਲੇਕਿਨ ਕਿਸਾਨ ਜਿਹੜਾ ਮੰਡੀ ਜਦੋਂ ਲੈ ਕੇ ਆਉਂਦਾ, ਉਹ ਤਾਂ ਕਹਿੰਦੇ ਮੌਇਸਚਰ ਜ਼ਿਆਦਾ, ਡੈਮੇਜ ਆ, ਡਿਸਕਲਰ ਆ, ਤੇ ਸਾਨੂੰ ਉਹਦੇ 'ਚ ਚੋਰ ਬਣਾਇਆ ਜਾਂਦਾ। ਅੱਜ ਅਸੀਂ ਫੈਸਲਾ ਕਰਕੇ ਜਾਣਾ, ਅਸੀਂ ਕਿਸੇ ਵੀ ਮੰਡੀ ਦੇ ਵਿੱਚ ਕਿਸੇ ਸ਼ੈਲਰ ਵਾਲੇ ਨੂੰ ਕੋਈ ਕੱਟ ਨਹੀਂ ਦੇਣਾ। ਜੋ ਨਮੀ ਹੈ ਉਸ ਇੰਸਪੈਕਟਰ ਵੇਖ ਕੇ ਜਿਹੜੀ ਉਹ ਖਰੀਦ ਕਰੇ। ਇੱਕ ਸਾਡਾ ਮੁੱਦਾ ਜਿਹੜੇ ਪੰਜਾਬ ਦੀਆਂ ਮੰਡੀਆਂ 'ਚ ਅਲਾਟ ਕੀਤੀਆਂ ਮੰਡੀਆਂ ਜਾਂ ਜਿਹੜੀਆਂ ਮੰਡੀਆਂ ਸਰਕਾਰ ਨੇ ਬੋਲੀ ਤੇ ਵੇਚੀਆਂ, ਉਹ ਮੰਡੀਆਂ ਨਾ ਆਬਾਦ ਹੋਣ ਕਰਕੇ ਸਮੇਂ ਸਿਰ ਆੜ੍ਹਤੀਆਂ ਨੇ ਨਹੀਂ ਬਣਾਈਆਂ, ਉਹਨਾਂ ਦੇ ਜਿਹੜੇ ਪੈਨਲਟੀ ਤੇ ਜਿਹੜਾ ਉਹਨਾਂ ਨੂੰ ਵਿਆਜ ਲੱਗਾ ਉਹ ਵਾਪਸ ਕੀਤਾ ਜਾਵੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉੱਨੀ ਸਤੰਬਰ ਦੀ ਮੀਟਿੰਗ 'ਚ ਕਿਹਾ ਕਿ ਤੁਹਾਡੀ ਮੰਗ ਜਾਇਜ਼ ਆ, ਓ ਟੀ ਐਸ ਦੀ ਸਕੀਮ ਥੱਲੇ ਲਿਆਉਣੀ ਹੈ। ਉਹਦੇ ਵਾਸਤੇ ਅੱਜ ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋਈ ਮੀਟਿੰਗ ਦੇ ਹੋਣ ਤੋਂ ਪਹਿਲਾਂ, ਮਾਨਯੋਗ ਪ੍ਰਿੰਸੀਪਲ ਸੈਕਟਰੀ ਫੂਡ ਨਾਲ ਵੀ ਹੋਈ ਹੈ। ਉਹਨਾਂ ਨੇ ਮੈਨੂੰ ਯਕੀਨ ਦਵਾਇਆ ਵੀ ਜੋ ਤੁਹਾਡੇ ਮੁੱਦੇ ਹੋਣਗੇ, ਇਸੇ ਹਫਤੇ ਮੀਟਿੰਗ ਬੁਲਾ ਕੇ ਉਹਦੇ ਹੱਲ ਕਰਾਂਗੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਕੋਈ ਮੰਗਾਂ ਨਹੀਂ ਗੀਆਂ, ਇਹ ਤੇ ਇੰਪਲੀਮੈਂਟ ਕਰਨੀ ਕਾਨੂੰਨ ਹੈ ਪਹਿਲਾਂ ਹੀ ਬਣਿਆ, ਇਹਨੂੰ ਲਾਗੂ ਕੀਤਾ ਜਾਵੇ। ਜੇ ਸਰਕਾਰ ਲਾਗੂ ਨਹੀਂ ਕਰੇਗੀ, ਅਸੀਂ ਦਸ ਅਕਤੂਬਰ ਤੋਂ ਪਹਿਲਾਂ ਫਿਰ ਮੀਟਿੰਗ ਕਰਕੇ ਫਿਰ ਸਾਨੂੰ ਸੰਘਰਸ਼ ਦਾ ਰਾਹ ਚੁਣਨਾ ਪਵੇਗਾ।
ਅੱਜ ਦੇ ਇਸ ਜਿਹੜਾ ਚੇਤਨਾ ਸਮਾਗਮ ਸਾਡੇ Jagraon ਪੰਜਾਬ ਦਾ ਸਾਲਾਨਾ ਇਜਲਾਸ ਇੱਥੇ ਰੱਖਿਆ ਗਿਆ, ਅਸੀਂ ਬੜੇ ਧੰਨਵਾਦੀ ਹਾਂ ਸਾਰੇ ਪੰਜਾਬ ਭਰ ਦੇ ਆੜ੍ਹਤੀ ਵੀਰਾਂ ਦਾ, ਜਿਨ੍ਹਾਂ ਦੇ Jagraon ਦੀ ਜਿਹੜੀ ਸਾਡੀ ਸ਼ਹੀਦਾਂ ਦੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੇ ਅੱਜ ਇਹ ਸਾਲਾਨਾ ਇਜਲਾਸ ਰੱਖਿਆ। ਬਾਕੀ ਜੇ ਉਹ ਪ੍ਰਧਾਨ ਜੀ ਅੱਜ ਇੱਥੇ ਫੈਸਲਾ ਲੈ ਕੇ ਜਾਣਗੇ, ਅਸੀਂ ਉਸ ਫੈਸਲੇ ਤੇ ਆੜ੍ਹਤੀ ਐਸੋਸੀਏਸ਼ਨ Jagraon ਪੂਰਾ ਉਹਨਾਂ ਦਾ ਡਟ ਕੇ ਸਾਥ ਦੇਊਗੀ। ਹੜਤਾਲ ਬਾਰੇ ਜੀ ਹਲੇ ਕੋਈ ਨਾ ਤਾਂ ਕੋਈ ਵਿਚਾਰ ਆ, ਨਾ ਹਲੇ ਕੋਈ ਸਾਨੂੰ ਕੋਈ ਕਾਲ ਆਈ ਆ। ਅੱਜ ਜਦੋਂ ਬਾਅਦ ਦੇ ਵਿੱਚ ਜਦੋਂ ਪ੍ਰਧਾਨ ਜੀ ਅੱਜ ਇੱਥੇ ਬੋਲਣਗੇ, ਉਹ ਅੱਜ ਇੱਕ ਫੈਸਲਾ ਜੋ ਪੰਜਾਬ ਭਰ ਦੇ ਭਾਈਚਾਰੇ ਦਾ ਹੋਊਗਾ, ਉਹ ਫੈਸਲੇ ਦੇ ਹਿਸਾਬ ਨਾਲ ਚੱਲਿਆ ਜਾਊ।
ਦਾ ਜਿਹੜਾ ਸ਼ੁਭ ਦਿਹਾੜਾ ਹੈ, ਜਿੱਥੇ ਅੱਜ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਵੀ ਹੈਗਾ, ਅੱਜ Jagraon ਦੀ ਧਰਤੀ ਤੇ ਸਮੁੱਚੇ ਆੜ੍ਹਤੀਆਂ ਦਾ ਇਹ ਚੇਤਨਾ ਸਮਾਗਮ ਹੋ ਰਿਹਾ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਬੜੇ ਅਹਿਮ ਮੁੱਦੇ ਤੇ ਮੰਗਾਂ ਤੇ ਇੱਕ ਵਾਰੀ ਫਿਰ ਵਿਚਾਰ ਕੀਤਾ ਜਾ ਰਿਹਾ। ਔਰ ਜਿਵੇਂ ਮੈਂ ਸਮਝਦਾ ਵੀ ਸਭ ਤੋਂ ਵੱਡਾ ਮੁੱਦਾ ਟਰਾਂਸਪੋਰਟ ਤੇ ਉਹਦੀ ਠੇਕੇਦਾਰੀ ਦਾ, ਸਾਡੇ ਸੱਤਰ ਪਰਸੈਂਟ ਅੱਸੀ ਪਰਸੈਂਟ ਜਿਹੜੀਆਂ ਮੰਗਾਂ ਜਾਂ ਜਿਹੜੇ ਸਾਡੇ ਮੁੱਦੇ ਆ, ਜੇ ਠੇਕੇਦਾਰੀ ਪ੍ਰਣਾਲੀ ਸਹੀ ਹੋ ਜਾਵੇ, ਉਹਦੇ ਨਾਲ ਲਿਫਟਿੰਗ ਸਹੀ ਹੋ ਜੂ ਤੇ ਸਾਡੇ ਮੈਂ ਕਹਿੰਦਾ ਅੱਸੀ ਪਰਸੈਂਟ ਮੁਸ਼ਕਲਾਂ ਹੱਲ ਹੋ ਜਾਣਗੀਆਂ। ਸੋ ਇਸ ਗੱਲ ਤੇ ਜ਼ੋਰ ਦਿੱਤਾ ਜਾਊਗਾ ਵੀ ਇਹ ਠੇਕੇਦਾਰ ਪ੍ਰਣਾਲੀ ਨੂੰ ਠੀਕ ਕੀਤਾ ਜਾਵੇ।
ਚੇਤਨਾ ਸਮਾਗਮ ਹੋ ਰਿਹਾ ਜੀ, ਆੜ੍ਹਤੀ ਭਾਈਚਾਰੇ ਦੀਆਂ ਕੀ ਮੰਗਾਂ ਜਿਹੜੀਆਂ ਕਿ ਪੂਰੀਆਂ ਹੋਣੀਆਂ ਜ਼ਰੂਰੀ ਆ?
ਸਾਡਾ ਇਹ ਸਾਲਾਨਾ ਇਜਲਾਸ ਅਸੀਂ ਹਰ ਸਾਲ ਦੀ ਤਰ੍ਹਾਂ ਕਰਦੇ ਹਾਂ, ਕਿਉਂਕਿ ਪੰਜਾਬ ਦੀਆਂ ਮੰਡੀਆਂ ਦੇ ਜਿਹੜੇ ਦੁੱਖ ਤਕਲੀਫਾਂ ਨੇ, ਉਹ ਜਿਹੜੀਆਂ ਪੂਰੇ ਸਾਲ ਦੇ ਵਿੱਚ ਦੋ ਸੀਜ਼ਨਾਂ 'ਚ ਆਉਂਦੀਆਂ, ਉਹਨੂੰ ਤੇ ਸਰਕਾਰ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਇਹ ਹਰ ਸਾਲ ਕਰਦੇ ਹਾਂ। ਪਿਛਲੇ ਸਾਲ ਤਲਵੰਡੀ ਭਾਈ ਕੀਤੀ ਸੀ, ਉਹਦੀ ਲੜੀ ਦੇ ਵਿੱਚ ਹੀ ਅੱਜ ਕਰ ਰਹੇ ਹਾਂ। ਸਾਡੀਆਂ ਮੇਨ ਜਿਹੜੀ ਮੰਗ ਹੈ, ਉਹ ਜਿਹੜੀ ਸਾਡੀ ਆੜ੍ਹਤ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸਾਡੀ ਸਾਡੀ ਢਾਈ ਪਰਸੈਂਟ ਆੜ੍ਹਤ ਬਣਦੀ ਹੈ, ਪਰ ਕੇਂਦਰ ਸਰਕਾਰ ਛਿਆਲੀ ਰੁਪਏ ਕੁਇੰਟਲ ਦੇ ਰਹੀ ਹੈ, ਉਹਦਾ ਡਿਫਰੈਂਸ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੇਣਾ ਮੰਨਿਆ ਸੀ, ਜਿਹੜਾ ਅਜੇ ਤੱਕ ਨਾ ਪਿਛਲੇ ਝੋਨੇ ਦੇ ਨਾ ਪਿਛਲੇ ਕਣਕ ਦੇ ਅਜੇ ਤੱਕ ਨਹੀਂ ਦਿੱਤਾ ਗਿਆ। ਜਿਸ ਦੇ ਸਬੰਧ ਵਿੱਚ ਅਸੀਂ ਉੱਨੀ ਤਰੀਕ ਨੂੰ ਉੱਨੀ ਸਤੰਬਰ ਨੂੰ ਮੀਟਿੰਗ ਕੀਤੀ ਸੀ ਮਾਨਯੋਗ ਮੁੱਖ ਮੰਤਰੀ ਜੀ ਨਾਲ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਬਹੁਤ ਜ਼ਿਆਦਾ ਡਿਸਟਰਬ ਹੋ ਚੁੱਕਾ ਹੈ, ਸਾਨੂੰ ਕੁਝ ਦਿਨ ਸਮਾਂ ਦਿਓ, ਹੜਤਾਲ ਨਾ ਕਰੋ। ਅਸੀਂ ਉਹਨਾਂ ਦੀ ਗੱਲ ਮੰਨ ਕੇ ਹੜਤਾਲ ਦਾ ਕੋਈ ਐਲਾਨ ਨਹੀਂ ਕਰਾਂਗੇ, ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ ਪੈਸੇ ਜਾਂ ਕੇਂਦਰ ਦੇਵੇ ਜਾਂ ਤੁਸੀਂ ਦੇਵੋ। ਉਹਨਾਂ ਸਾਨੂੰ ਯਕੀਨ ਦਵਾਇਆ ਕਿ ਮਾਨਯੋਗ ਹੋਮ ਮਿਨਿਸਟਰ ਆਫ ਇੰਡੀਆ ਤੋਂ ਜਿੱਦਣ ਮਿਲਣ ਜਾਵਾਂਗੇ, ਦੋ ਚਾਰ ਦਸ ਦਿਨ ਦੇ ਵਿੱਚ ਜਿੱਦਣ ਸਮਾਂ ਮਿਲਦਾ ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਦੂਜਾ ਮੁੱਦਾ ਇਹ ਕਿ ਮੰਡੀਆਂ ਦੇ ਵਿੱਚ ਜਿਹੜੇ ਠੇਕੇਦਾਰ ਹੈ, ਟਰਾਂਸਪੋਰਟ ਦਾ, ਲੇਬਰ ਦਾ ਠੇਕਾ ਲੈ ਲੈਂਦੇ ਆ, ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੋਕਲ ਜਿਹੜੀ ਸੱਤਾਧਾਰੀ ਲੋਕਾਂ ਦੀ ਸ਼ਹਿ ਹੁੰਦੀ ਆ, ਉਹਦੀ ਆੜ੍ਹਤੀਏ ਦਾ ਬੜਾ ਵੱਡਾ ਨੁਕਸਾਨ ਹੁੰਦਾ। ਅਸੀਂ ਉਹਨਾਂ ਨੂੰ ਗੱਲ ਕਹੀ ਵੀ ਜਿਹੜਾ ਠੇਕੇਦਾਰ ਘੱਟ ਰੇਟ ਤੇ ਠੇਕਾ ਲੈਂਦਾ ਜਾਂ ਗੱਡੀਆਂ ਪ੍ਰੋਵਾਈਡ ਨਹੀਂ ਕਰਦਾ, ਉਹਨਾਂ ਨੂੰ ਬਲੈਕ ਲਿਸਟ ਕਰੋ, ਉਹਨਾਂ ਦੇ ਐਫ ਆਈ ਆਰ ਲੌਜ ਕਰੋ, ਉਹਨਾਂ ਤੋਂ ਰਿਕਵਰੀ ਕਰੋ। ਜਿੰਨਾ ਘੱਟ ਰੇਟ ਤੇ ਠੇਕਾ ਲਿਆ ਉਹਦੇ ਤੋਂ ਰਿਸਕ ਐਂਡ ਕਾਸਟ ਦੇ ਕਰਕੇ ਸਾਡੇ ਆੜ੍ਹਤੀਆਂ ਨੂੰ ਪੂਰੇ ਰੇਟ ਤੇ ਕੰਮ ਦਿਓ। ਤੀਜਾ ਸਾਡਾ ਮਸਲਾ ਹੈ ਕਿ ਪੰਜਾਬ ਦੀਆਂ ਮੰਡੀਆਂ 'ਚ ਜਦੋਂ ਕਣਕ ਖਰੀਦੀ ਜਾਂਦੀ ਹੈ, ਬਾਰਾਂ ਬਾਰਾਂ ਪਰਸੈਂਟ ਨਮੀ ਤੇ ਖਰੀਦੀ ਜਾਂਦੀ ਹੈ, ਜਦੋਂ ਕਣਕ ਚੱਕੀ ਜਾਂਦੀ ਨੌ ਦਸ ਪਰਸੈਂਟ ਦੇ, ਉਹਦੀ ਸ਼ਾਰਟੇਜ ਇੰਸਪੈਕਟਰ ਧੱਕੇ ਨਾਲ ਠੇਕੇਦਾਰ ਤੋਂ ਲੈਣ ਦੀ ਬਜਾਏ ਆੜ੍ਹਤੀਆਂ ਤੋਂ ਲੈਂਦਾ। ਅੱਜ ਅਸੀਂ ਫੈਸਲਾ ਕਰਕੇ ਚੱਲੇ ਹਾਂ, ਅਸੀਂ ਸ਼ਾਰਟੇਜ ਬਿਲਕੁਲ ਨਹੀਂ ਦੇਵਾਂਗੇ। ਇੱਕ ਮੁੱਦਾ ਸਾਡਾ ਇਹ ਹੈ, ਪਿਛਲੇ ਸਾਲ ਝੋਨੇ ਦੀ ਬਹੁਤ ਲੁੱਟ ਖਸੁੱਟ ਹੋਈ ਆ, ਸਰਕਾਰ ਨੂੰ ਵੀ ਇਹ ਜਾਣੂ ਕਰਾਇਆ। ਅਸੀਂ ਐਤਕੀ ਫੈਸਲਾ ਚ ਕਰਕੇ ਜਾਣਾ ਕਿ ਪੰਜਾਬ ਦੀ ਕਿਸੇ ਮੰਡੀ 'ਚ ਕਿਸੇ ਵੀ ਕਿਸਾਨ ਤੋਂ ਆੜ੍ਹਤੀਆ ਸੌਦੇਬਾਜ਼ੀ ਨਹੀਂ ਕਰਾਊਗਾ ਸ਼ੈਲਰਾਂ ਨਾਲ। ਜੇ ਤਾਂ ਝੋਨਾ ਅੰਡਰ ਸਪੈਸੀਫਿਕੇਸ਼ਨ ਨਹੀਂ ਆਉਂਦਾ, ਸਰਕਾਰ ਉਹਨੂੰ ਰਿਜੈਕਟ ਕਰੇ, ਸਰਕਾਰ ਕਿਸਾਨ ਨੂੰ ਕਹੇ ਤੇਰਾ ਖਰੀਦਣ ਦੇ ਕਾਬਲ ਨਹੀਂ। ਸਰਕਾਰ ਬਿਆਨ ਦਿੰਦੀ ਦਾਣਾ ਦਾਣਾ ਖਰੀਦਿਆ ਜਾਊਗਾ, ਤੇ ਲੇਕਿਨ ਕਿਸਾਨ ਜਿਹੜਾ ਮੰਡੀ ਜਦੋਂ ਲੈ ਕੇ ਆਉਂਦਾ, ਉਹ ਤਾਂ ਕਹਿੰਦਾ ਮੌਕਚਰ ਜ਼ਿਆਦਾ ਡੈਮੇਜ ਆ, ਡਿਸਕਲਰ ਆ, ਤੇ ਸਾਨੂੰ ਉਹਦੇ 'ਚ ਚੋਰ ਬਣਾਇਆ ਜਾਂਦਾ। ਅੱਜ ਅਸੀਂ ਫੈਸਲਾ ਕਰਕੇ ਜਾਣਾ, ਅਸੀਂ ਕਿਸੇ ਵੀ ਮੰਡੀ ਦੇ ਵਿੱਚ ਕਿਸੇ ਸ਼ੈਲਰ ਵਾਲੇ ਨੂੰ ਕੋਈ ਕੱਟ ਨਹੀਂ ਦੇਣਾ, ਜੋ ਨਵੀਂ ਹੈ ਉਸ ਇੰਸਪੈਕਟਰ ਵੇਖ ਕੇ ਜਿਹੜੀ ਉਹ ਖਰੀਦ ਕਰੇ। ਇੱਕ ਸਾਡਾ ਮੁੱਦਾ ਜਿਹੜੇ ਪੰਜਾਬ ਦੀਆਂ ਮੰਡੀਆਂ 'ਚ ਅਲਾਟ ਕੀਤੀਆਂ ਮੰਡੀਆਂ ਜਾਂ ਜਿਹੜੀਆਂ ਮੰਡੀਆਂ ਸਰਕਾਰ ਨੇ ਬੋਲੀ ਤੇ ਵੇਚੀਆਂ, ਉਹ ਮੰਡੀਆਂ ਨਾ ਆਬਾਦ ਹੋਣ ਕਰਕੇ ਸਮੇਂ ਸਿਰ ਆੜ੍ਹਤੀਆਂ ਨੇ ਨਹੀਂ ਬਣਾਈਆਂ, ਉਹਨਾਂ ਦੇ ਜਿਹੜੇ ਪੈਨਲਟੀ ਤੇ ਜਿਹੜਾ ਉਹਨਾਂ ਨੂੰ ਵਿਆਜ ਲੱਗਾ ਉਹ ਵਾਪਸ ਕੀਤਾ ਜਾਵੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉੱਨੀ ਸਤੰਬਰ ਦੀ ਮੀਟਿੰਗ 'ਚ ਕਿਹਾ ਕਿ ਤੁਹਾਡੀ ਮੰਗ ਜਾਇਜ਼ ਆ, ਓ ਟੀ ਐਸ ਦੀ ਸਕੀਮ ਥੱਲੇ ਲਿਆਉਣੀ ਹੈ। ਉਹਦੇ ਵਾਸਤੇ ਅੱਜ ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋਈ ਮੀਟਿੰਗ ਦੇ ਹੋਣ ਤੋਂ ਪਹਿਲਾਂ, ਮਾਨਯੋਗ ਪ੍ਰਿੰਸੀਪਲ ਸੈਕਟਰੀ ਫੂਡ ਨਾਲ ਵੀ ਹੋਈ ਆ। ਉਹਨਾਂ ਨੇ ਮੈਨੂੰ ਯਕੀਨ ਦਵਾਇਆ ਵੀ ਜੋ ਤੁਹਾਡੇ ਮੁੱਦੇ ਹੋਣਗੇ ਇਸੇ ਹਫਤੇ ਮੀਟਿੰਗ ਬੁਲਾ ਕੇ ਉਹਦੇ ਹੱਲ ਕਰਾਂਗੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਕੋਈ ਮੰਗਾਂ ਨਹੀਂ ਗੀਆਂ, ਇਹ ਤੇ ਇੰਪਲੀਮੈਂਟ ਕਰਨੀ ਕਾਨੂੰਨ ਹੈ ਪਹਿਲਾਂ ਹੀ ਬਣਿਆ, ਇਹਨੂੰ ਲਾਗੂ ਕੀਤਾ ਜਾਵੇ। ਜੇ ਸਰਕਾਰ ਲਾਗੂ ਨਹੀਂ ਕਰੇਗੀ, ਅਸੀਂ ਦਸ ਅਕਤੂਬਰ ਤੋਂ ਪਹਿਲਾਂ ਫਿਰ ਮੀਟਿੰਗ ਕਰਕੇ ਫਿਰ ਸਾਨੂੰ ਸੰਘਰਸ਼ ਦਾ ਰਾਹ ਚੁਣਨਾ ਪਵੇ।
ਅੱਜ ਦੇ ਇਸ ਜਿਹੜਾ ਚੇਤਨਾ ਸਮਾਗਮ ਸਾਡੇ Jagraon ਪੰਜਾਬ ਦਾ ਸਾਲਾਨਾ ਇਜਲਾਸ ਇੱਥੇ ਰੱਖਿਆ ਗਿਆ, ਅਸੀਂ ਬੜੇ ਧੰਨਵਾਦੀ ਹਾਂ ਸਾਰੇ ਪੰਜਾਬ ਭਰ ਦੇ ਆੜ੍ਹਤੀ ਵੀਰਾਂ ਦਾ, ਜਿਨ੍ਹਾਂ ਦੇ Jagraon ਦੀ ਜਿਹੜੀ ਸਾਡੀ ਸ਼ਹੀਦਾਂ ਦੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੇ ਅੱਜ ਇਹ ਸਾਲਾਨਾ ਇਜਲਾਸ ਰੱਖਿਆ। ਬਾਕੀ ਜੇ ਉਹ ਪ੍ਰਧਾਨ ਜੀ ਅੱਜ ਇੱਥੇ ਫੈਸਲਾ ਲੈ ਕੇ ਜਾਣਗੇ, ਅਸੀਂ ਉਸ ਫੈਸਲੇ ਤੇ ਆੜ੍ਹਤੀ ਐਸੋਸੀਏਸ਼ਨ Jagraon ਪੂਰਾ ਉਹਨਾਂ ਦਾ ਡਟ ਕੇ ਸਾਥ ਦੇਊਗੀ।
ਹੜਤਾਲ ਬਾਰੇ ਜੀ ਹਲੇ ਕੋਈ ਨਾ ਤਾਂ ਕੋਈ ਵਿਚਾਰ ਆ, ਨਾ ਹਲੇ ਕੋਈ ਸਾਨੂੰ ਕੋਈ ਕਾਲ ਆਈ ਆ। ਅੱਜ ਜਦੋਂ ਬਾਅਦ ਦੇ ਵਿੱਚ ਜਦੋਂ ਪ੍ਰਧਾਨ ਜੀ ਅੱਜ ਇੱਥੇ ਬੋਲਣਗੇ, ਉਹ ਅੱਜ ਇੱਕ ਫੈਸਲਾ ਜੋ ਪੰਜਾਬ ਭਰ ਦੇ ਭਾਈਚਾਰੇ ਦਾ ਹੋਊਗਾ, ਉਹ ਫੈਸਲੇ ਦੇ ਹਿਸਾਬ ਨਾਲ ਚੱਲਿਆ ਜਾਊ।
ਦਾ ਜਿਹੜਾ ਸ਼ੁਭ ਦਿਹਾੜਾ ਹੈ, ਜਿੱਥੇ ਅੱਜ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਵੀ ਹੈਗਾ, ਅੱਜ Jagraon ਦੀ ਧਰਤੀ ਤੇ ਸਮੁੱਚੇ ਆੜ੍ਹਤੀਆਂ ਦਾ ਇਹ ਚੇਤਨਾ ਸਮਾਗਮ ਹੋ ਰਿਹਾ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਬੜੇ ਅਹਿਮ ਮੁੱਦੇ ਤੇ ਮੰਗਾਂ ਤੇ ਇੱਕ ਵਾਰੀ ਫਿਰ ਵਿਚਾਰ ਕੀਤਾ ਜਾ ਰਿਹਾ। ਔਰ ਜਿਵੇਂ ਮੈਂ ਸਮਝਦਾ ਵੀ ਸਭ ਤੋਂ ਵੱਡਾ ਮੁੱਦਾ ਟਰਾਂਸਪੋਰਟ ਤੇ ਉਹਦੀ ਠੇਕੇਦਾਰੀ ਦਾ, ਸਾਡੇ ਸੱਤਰ ਪਰਸੈਂਟ ਅੱਸੀ ਪਰਸੈਂਟ ਜਿਹੜੀਆਂ ਮੰਗਾਂ ਜਾਂ ਜਿਹੜੇ ਸਾਡੇ ਮੁੱਦੇ ਆ, ਜੇ ਠੇਕੇਦਾਰੀ ਪ੍ਰਣਾਲੀ ਸਹੀ ਹੋ ਜਾਵੇ, ਉਹਦੇ ਨਾਲ ਲਿਫਟਿੰਗ ਸਹੀ ਹੋ ਜੂ ਤੇ ਸਾਡੇ ਮੈਂ ਕਹਿੰਦਾ ਅੱਸੀ ਪਰਸੈਂਟ ਮੁਸ਼ਕਲਾਂ ਹੱਲ ਹੋ ਜਾਣਗੀਆਂ। ਸੋ ਇਸ ਗੱਲ ਤੇ ਜ਼ੋਰ ਦਿੱਤਾ ਜਾਊਗਾ ਵੀ ਇਹ ਠੇਕੇਦਾਰ ਪ੍ਰਣਾਲੀ ਨੂੰ ਠੀਕ ਕੀਤਾ ਜਾਵੇ।